ਗੱਲ ਆ, ਇਹ ਉਦਘਾਟਨ ਤਾਂ ਹੋਣ ਲੱਗੇ ਹੋਏ ਨੇ ਜੇ ਮਾਛੀਵਾੜਾ ਦੇ ਲੋਕਾਂ ਨੇ ਇੱਕ ਵਧੀਆ ਮਿਊਨਿਸਪਲ ਕਮੇਟੀ ਚੁਣੀ ਆ। ਤੁਸੀਂ ਦੇਖੋ ਡੇਲੀ ਮਤਲਬ ਥੋੜੇ ਦਿਨਾਂ ਬਾਅਦ ਕੋਈ ਨਾ ਕੋਈ ਉਦਘਾਟਨ ਹੁੰਦਾ ਜਾ ਰਿਹਾ ਤੇ ਨਾਲ ਦੀ ਨਾਲ ਕੰਮ ਚੱਲ ਰਿਹਾ ਇਸ ਟਾਈਮ। ਉਹ ਤੋਂ ਬਾਅਦ ਸਾਡੇ ਲਗਭਗ 6 ਜਾਂ 6 ਜਿੰਮ ਦੇ ਕਰੀਬ ਜਿਹੜੇ ਅਲੱਗ-ਅਲੱਗ ਪਾਰਕਾਂ 'ਚ ਲੱਗਣੇ ਨੇ, ਜਿਹਦਾ ਟੈਂਡਰ ਹੋ ਚੁੱਕਿਆ, ਉਹ ਲਵਾਉਣੇ ਨੇ।
ਪੂਰੇ ਟਰੈਕ ਬਣੂਗਾ ਜੀ ਬਹੁਤ ਵੱਡਾ, ਦੋ ਗਜ਼ੀਬੋ ਬਣਨਗੇ ਜਿਵੇਂ ਤੁਸੀਂ ਗੋਬਿੰਦਗੜ੍ਹ ਪਾਰਕ 'ਚ ਦੇਖੇ ਨੇ। ਇਹ ਇੱਕ ਐਸਾ ਹੱਬ ਬਣ ਜਾਊਗਾ ਕਿ ਸਾਰਾ ਮਾਛੀਵਾੜਾ ਮੈਨੂੰ ਲੱਗਦਾ ਕਿ ਸ਼ਾਮ ਨੂੰ ਸੈਰ ਕਰਨ ਉਰੇ ਹੀ ਆਇਆ ਕਰੂ। ਮੇਰਾ ਖਿਆਲ ਕੋਈ ਐਸਾ ਨਗਰ ਕੌਂਸਲ ਦਾ ਪ੍ਰਧਾਨ ਨਹੀਂ, ਕੋਈ ਐਸਾ ਸਾਡੇ ਵਿਧਾਇਕ ਤੋਂ ਪਹਿਲਾਂ ਦਾ ਵਿਧਾਇਕ ਨਹੀਂ ਜਿਹੜਾ ਉੱਥੇ ਜਾ ਕੇ ਧਰਮਸ਼ਾਲਾ ਕਾਗਜ਼ਾਂ 'ਚ ਨਹੀਂ ਬਣਵਾ ਗਿਆ।
ਅਕਾਲੀਆਂ ਵੇਲੇ ਵੀ ਹੋਇਆ, ਕਾਂਗਰਸ ਵੇਲੇ ਵੀ ਹੋਇਆ।
ਤੇ ਉਦੋਂ ਫਿਰ ਬਣਿਆ ਨਹੀਂ ਕਿਵੇਂ?
ਨਹੀਂ, ਕੋਈ ਕਾਰਵਾਈ ਨਹੀਂ।
ਇਕੱਲੇ ਉਦਘਾਟਨਾਂ 'ਚ ਹੀ ਰਹਿ ਗਿਆ।
ਬਸ ਇਕੱਲੇ ਉਦਘਾਟਨ।
ਪਰ ਅਸੀਂ ਸ਼ੈੱਡ ਨੂੰ ਬਹੁਤ ਟਾਈਮ ਦੇ ਤਰਲੇ ਲੈਂਦੇ ਸੀ ਕਿ ਉਹ ਸਾਡੇ ਕੋਈ 100 ਵਿਆਹ ਮੰਗਣਾ, ਕੋਈ ਮਰਗ ਦਾ ਕੰਮ ਆ, ਪਰ ਨਹੀਂ ਸੀ ਕੋਈ ਆਉਂਦਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਕਈ ਤਰ੍ਹਾਂ ਦੇ ਵਾਅਦੇ ਜਾਂ ਦਾਅਵੇ ਲੋਕਾਂ ਦੇ ਨਾਲ ਕੀਤੇ ਗਏ ਸੀ। ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਹੋਵੇ, ਚਾਹੇ ਉਹ ਸਿੱਖਿਆ ਦੀ ਗੱਲ ਹੋਵੇ, ਚਾਹੇ ਉਹ ਵਿਕਾਸ ਕਾਰਜਾਂ ਦੀ ਗੱਲ ਹੋਵੇ, ਤਾਂ ਉਸੇ ਲੜੀ ਤਹਿਤ ਅੱਜ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਮਾਛੀਵਾੜਾ ਸਾਹਿਬ ਦੇ ਵਿੱਚ ਕਈ ਤਰ੍ਹਾਂ ਦੇ ਵਿਕਾਸ ਕਾਰਜਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਰੱਖਿਆ ਜਾ ਰਿਹਾ ਹੈ। ਹਲਕਾ ਵਿਧਾਇਕ ਜਿਹੜੇ ਨੇ ਜਗਤਾਰ ਸਿੰਘ ਦਿਆਲਪੁਰਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਨਗਰ ਕੌਂਸਲ ਮਾਛੀਵਾੜਾ ਦੇ ਨਾਲ ਰਲ ਕੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ, ਵਿਕਾਸ ਕਾਰਜ, ਕਈ ਤਰ੍ਹਾਂ ਦੇ ਉਦਘਾਟਨ ਅੱਜ ਹਲਕਾ ਵਿਧਾਇਕ ਵੱਲੋਂ ਕੀਤੇ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ, ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਨੇ। ਐਮਐਲਏ ਸਾਹਿਬ, ਲਗਾਤਾਰ ਵਿਕਾਸ ਕਾਰਜਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਵਿਕਾਸ ਕਾਰਜ ਕਰਵਾ ਰਹੀ ਹੋਈ ਹੈ। ਅੱਜ ਤੁਸੀਂ ਮਾਛੀਵਾੜਾ ਸਾਹਿਬ 'ਚ ਕਈ ਤਰ੍ਹਾਂ ਦੇ ਉਦਘਾਟਨ ਜਿਹੜੇ ਨੇ ਉਹ ਕਰਨ ਦੇ ਲਈ ਪਹੁੰਚੇ ਹੋਏ ਹੋ। ਕਿਹੜੇ ਕਿਹੜੀ ਚੀਜ਼ ਦੇ ਉਦਘਾਟਨ ਹੈਗੇ, ਕਿੰਨੀ ਕੁ ਲਾਗਤ ਦੇ ਨਾਲ ਬਣਨ ਜਾ ਰਹੇ?
ਕਈ ਉਦਘਾਟਨ ਹੋਏ ਨੇ, ਤੁਹਾਨੂੰ ਪਤਾ ਹੀ ਆ। ਤੇ ਮੈਂ ਪਿੱਛੇ ਗੱਲ ਕਰਕੇ ਹਟਿਆ ਵੀ ਜਿਹੜੀ 30 ਸਾਲ ਤੋਂ ਪੁਰਾਣਾ ਸੜਕ ਬਣੀ ਹੋਈ ਸੀਗੀ, ਉਹ ਸਾਡੇ ਪੱਲੇ ਆਈ। ਮਤਲਬ ਜਿਹੜੇ ਅੜੇ ਹੋਏ ਕੰਮ ਨੇ ਉਹ ਅਸੀਂ ਸਾਰੇ ਕਰਨ ਲੱਗੇ ਆ। ਪਰ ਸਭ ਤੋਂ ਵੱਡੀ ਗੱਲ ਆ, ਇਹ ਉਦਘਾਟਨ ਤਾਂ ਹੋਣ ਲੱਗੇ ਹੋਏ ਨੇ ਜੇ ਮਾਛੀਵਾੜਾ ਦੇ ਲੋਕਾਂ ਨੇ ਇੱਕ ਵਧੀਆ ਮਿਊਨਿਸਪਲ ਕਮੇਟੀ ਚੁਣੀ ਆ। ਇਹ ਸੁਨੇਹਾ ਸਾਡੇ ਸਮਰਾਲੇ ਵਾਲਿਆਂ ਨੂੰ ਵੀ ਦੇ ਦਿਓ, ਜੋ ਉੱਥੇ ਹਾਲ ਆ ਤੁਹਾਨੂੰ ਪਤਾ। ਕਾਰਨ ਇਹ ਆ ਵੀ ਜੇ ਕੋਈ ਵਧੀਆ ਸਰਕਾਰ ਆਉਂਦੀ ਆ, ਵਧੀਆ ਸਰਕਾਰ ਦੇ ਨਾਲ ਲੱਗ ਕੇ ਵੀ ਜਿਵੇਂ ਹੁਣ ਸਾਡੇ ਇੱਥੇ ਕਮੇਟੀ ਚੁਣੀ ਆ ਪ੍ਰਧਾਨ ਜੀ ਨੇ, ਪ੍ਰਧਾਨ ਜੀ ਦੇ ਨਾਲ ਜਿੰਨੇ ਵੀ ਐਮਸੀ ਨੇ ਕਿਸੇ ਵੀ ਪਾਰਟੀ ਨਾਲ ਸੰਬੰਧ ਪੂਰਾ ਸਹਿਯੋਗ ਕਰਨ ਲੱਗੇ ਹੋਏ ਨੇ, ਤਾਂ ਕਰਕੇ ਸਭ ਕੁਝ ਬਹੁਤ ਤੇਜ਼ ਰਫ਼ਤਾਰ ਨਾਲ ਚੱਲ ਰਿਹਾ। ਤੁਸੀਂ ਦੇਖੋ ਡੇਲੀ ਮਤਲਬ ਥੋੜੇ ਦਿਨਾਂ ਬਾਅਦ ਕੋਈ ਨਾ ਕੋਈ ਉਦਘਾਟਨ ਹੁੰਦਾ ਜਾ ਰਿਹਾ ਤੇ ਨਾਲ ਦੀ ਨਾਲ ਕੰਮ ਚੱਲ ਰਿਹਾ ਇਸ ਟਾਈਮ। ਤੇ ਮੈਂ ਮੁਬਾਰਕਬਾਦ ਦਿੰਦਾ ਪ੍ਰਧਾਨ ਜੀ ਨੂੰ ਤੇ ਸਾਰੀ ਇਹਨਾਂ ਦੀ ਟੀਮ ਨੂੰ ਜਿਹੜੇ ਰਲ ਕੇ ਇਹ ਵਿਕਾਸ ਕਾਰਜ ਕਰਨ ਲੱਗੇ ਹੋਏ ਨੇ ਤੇ ਬੜਾ ਵਧੀਆ ਲੱਗ ਰਿਹਾ ਜੀ। ਤੇ ਕਰੋੜਾਂ ਰੁਪਏ ਦਾ ਉਦਘਾਟਨ, ਜਿਵੇਂ ਅੱਜ ਵੀ ਕਈ ਤੁਹਾਡੇ ਮੂਹਰੇ ਸਾਡੇ ਆਪਣੇ 22 ਲੱਖ ਰੁਪਏ ਦੇ ਕਰੀਬ ਇਹ ਜਿਹੜਾ ਸਾਡਾ ਦੁਸਹਿਰਾ ਗਰਾਊਂਡ ਆ, ਜਿਹੜੀ ਪਾਰਕ ਵਾਸਤੇ ਆ, ਤੇ ਬਾਕੀ ਆਪਾਂ ਦੇਖਿਆ ਵੀ ਗਲੀ ਦੇ ਉੱਪਰ 23 ਲੱਖ ਦਾ ਉਹ ਆ ਕੰਮ, ਤੇ ਹੋਰ ਆਂਗਣਵਾੜੀ ਸੈਂਟਰ ਜਿਹੜਾ ਉਹਦੇ ਵਾਸਤੇ ਆ ਇੱਕ ਗ੍ਰਾਂਟ ਤੇ ਚਾਰ ਕੰਮ ਨੇ ਜਿਹੜੇ ਅੱਜ ਟੋਟਲ ਤੇ ਜਿਨ੍ਹਾਂ ਦਾ ਉਦਘਾਟਨ ਹੋਣ ਜਾ ਰਿਹਾ ਜੀ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਜਿਹੇ ਕਈ ਹੈਗੇ ਨੇ ਸੋਚੇ ਹੋਏ ਮਨ ਦੇ ਵਿੱਚ ਕਿ ਹਾਂ, ਮੈਂ ਇਤਿਹਾਸਿਕ ਸ਼ਹਿਰ ਦੇ ਲਈ ਇਹ ਕਰਨਾ ਹੈ, ਇਹ ਚੀਜ਼ ਬਣਾਉਣੀ ਹੈ?
ਬਿਲਕੁਲ ਜੀ, ਸਾਡਾ ਟੈਂਡਰ ਉਦਘਾਟਨ ਹੋਣਾ, ਜਿੰਮ ਜਿਹੜੇ ਪਾਰਕਾਂ 'ਚ ਲੱਗਣੇ ਨੇ ਉਹਦਾ ਟੈਂਡਰ ਹੋ ਚੁੱਕਿਆ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਉਹ ਵੀ ਲਵਾਉਣੇ ਨੇ। ਤੇ ਲਗਭਗ ਜਿਵੇਂ ਪਿੱਛੇ ਜੇ ਆਪਾਂ 3 ਜਾਂ 4 ਪਾਰਕਾਂ 'ਚ ਲਵਾਏ ਸੀਗੇ, ਜਿਹਦਾ ਰਿਸਪਾਂਸ ਬੜਾ ਵਧੀਆ ਮਿਲਿਆ ਸਾਨੂੰ, ਕਿਉਂਕਿ ਪਹਿਲੀ ਵਾਰ ਜਿੰਮ ਓਪਨ ਜਿੰਮ ਲਵਾਇਆ, ਪਰ ਉਹਦੇ ਨਾਲ ਸਾਨੂੰ ਬੜਾ ਵਧੀਆ ਲੱਗਿਆ ਜਦੋਂ ਭਾਈਚਾਰਕ ਸਾਂਝ ਪੈਂਦੀ ਆ, ਸ਼ਾਮ ਨੂੰ ਮਹੱਲੇ ਦੇ ਲੋਕ ਇਕੱਠੇ ਹੋ ਕੇ ਗੱਲਾਂ ਕਰਦੇ, ਨਾਲ ਦੀ ਨਾਲ ਸਰੀਰਕ ਕਸਰਤ ਵੀ ਹੁੰਦੀ ਆ।
ਜੀ।
ਤੇ ਉਹ ਤੋਂ ਬਾਅਦ ਸਾਡੇ ਲਗਭਗ 6 ਜਾਂ 6 ਜਿੰਮ ਦੇ ਕਰੀਬ ਜਿਹੜੇ ਅਲੱਗ-ਅਲੱਗ ਪਾਰਕਾਂ 'ਚ ਲੱਗਣੇ ਨੇ, ਜਿਹਦਾ ਟੈਂਡਰ ਹੋ ਚੁੱਕਿਆ, ਉਹ ਲਵਾਉਣੇ ਨੇ।
ਪ੍ਰਧਾਨ ਜੀ, ਅੱਜ ਉਦਘਾਟਨ ਕੀਤੇ ਜਾ ਰਹੇ ਨੇ, ਇੱਕ ਅਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਇੱਥੇ ਕਿਹੜੀ ਕਿਹੜੀ ਚੀਜ਼ ਜਿਹੜੀ ਆ ਬਣਨ ਜਾ ਰਹੀ ਹੈਗੀ ਆ?
ਉਰੇ ਮੈਂ ਬਹੁਤ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਕਿਉਂਕਿ ਇਹ ਮਾਛੀਵਾੜੇ ਦੀ ਮਤਲਬ ਦਿਲ ਆ। ਮੈਂ ਤੇ ਸਾਡੇ ਰਾਮਲੀਲਾ ਕਮੇਟੀ ਦੇ ਪ੍ਰਧਾਨ ਸ਼ੋਕ ਸੂਦ ਜੀ, ਅਸੀਂ ਕੁਛ ਅਰਸਾ ਪਹਿਲਾਂ ਇਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਸੀ, ਅਖਬਾਰ 'ਚ ਖਬਰਾਂ ਵੀ ਲੱਗੀਆਂ ਸੀ ਕਿ ਇਹਨੂੰ ਸੁੰਦਰ ਬਣਾਇਆ ਜਾਵੇ। ਸੋ ਮੈਂ ਧੰਨਵਾਦ ਕਰਦਾ, ਇਹਨਾਂ ਨੇ ਇੱਕ ਬੋਲ ਤੇ ਇੱਕ ਟੈਂਡਰ ਪਵਾ ਦਿੱਤਾ। ਉਰੇ ਟਰੈਕ ਬਣੂਗਾ ਜੀ ਬਹੁਤ ਵੱਡਾ, ਦੋ ਗਜ਼ੀਬੋ ਬਣਨਗੇ, ਜਿਵੇਂ ਤੁਸੀਂ ਗੋਬਿੰਦਗੜ੍ਹ ਪਾਰਕ 'ਚ ਦੇਖੇ ਨੇ, ਉਹੋ ਜਿਹੇ ਗਜ਼ੀਬੋ ਬਣਨੇ ਆ, ਘਾਹ ਲੱਗੂਗਾ, ਲਾਈਟਾਂ ਦੇਖੋ ਪ੍ਰਮਾਤਮਾ ਦੀ ਕਿਰਪਾ ਲਾਈਟਾਂ ਲੱਗ ਚੁੱਕੀਆਂ ਜੀ, LED ਹੋਰ ਲਾਈਟਾਂ ਲੱਗਣਗੀਆਂ। ਯਾਨੀ ਇਹਨੂੰ ਇੱਕ ਅਜੀਬ ਬਹੁਤ ਹੀ ਸੋਹਣਾ ਇਹ ਇੱਕ ਐਸਾ ਹੱਬ ਬਣ ਜਾਊਗਾ ਕਿ ਸਾਰਾ ਮਾਛੀਵਾੜਾ ਮੈਨੂੰ ਲੱਗਦਾ ਕਿ ਸ਼ਾਮ ਨੂੰ ਸੈਰ ਕਰਨ ਉਰੇ ਆਇਆ ਕਰੇ। ਸੋ ਮੈਂ ਤਾਂ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਅਗਲਾ ਇਲੈਕਸ਼ਨ ਇਸ ਤੋਂ ਵੱਧ ਵੋਟਾਂ ਨਾਲ ਜਿਤਾਵੇ, ਕਿਉਂਕਿ ਸ਼ਹਿਰ ਦੇ ਲਈ ਜੋ ਇਹ ਤਤਪਰ ਨੇ ਤਾਂ ਹੀ ਮੈਂ ਕੰਮ ਕਰ ਸਕਦਾ ਜੇ ਪਿੱਛੋਂ ਮੈਨੂੰ ਸਪੋਰਟ ਆ। ਸੋ ਮੈਂ ਤਾਂ ਇਹ ਕਹਿ ਰਿਹਾ ਕਿ ਅਸੀਂ ਇਕੱਠੇ ਹੋ ਕੇ ਜੋ ਸਾਡੇ ਸਮੂਹ ਸਾਡੇ ਕੌਂਸਲਰ ਨੇ, ਜੋ ਸਾਡੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਸਾਡੇ ਅੱਧ ਬੋਲ ਤੇ ਸਾਨੂੰ ਇਹ ਸਾਡਾ ਕੰਮ ਕਰਾ ਕੇ ਦਿੰਦੇ ਨੇ। ਔਰ ਮਾਛੀਵਾੜਾ ਨਗਰ ਕੌਂਸਲ ਜਿਵੇਂ ਸਮਰਾਲੇ ਦੀ ਗੱਲ ਕੀਤੀ ਹੈ ਤਾਂ ਮੈਂ ਇਹ ਦੱਸਣਾ ਵੀ 3 ਮਹੀਨਿਆਂ 'ਚ ਅਸੀਂ ਨਹੀਂ ਬੋਲਦੇ ਕਈ ਵਿਰੋਧੀ ਹੁਣ ਜਾਲੀ ਆਈਡੀਆਂ ਬਣਾ ਕੇ ਤੁਸੀਂ ਦੇਖਿਆ 2-3 ਦਿਨ ਤੋਂ ਬਹੁਤ ਸਰਗਰਮ ਹੋਏ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਸੀਂ ਨਾ ਹੋਵੋ ਤਾਂ ਅਸੀਂ ਕੰਮ ਨਾ ਕਰੀਏ।
ਜੀ।
ਤੇ ਉਹਨਾਂ ਨੂੰ ਅਸੀਂ ਕੋਈ ਸ਼ਿਕਾਇਤ ਨਹੀਂ ਕਰਦੇ, ਮੈਂ ਉਹਨਾਂ ਨੂੰ ਇਹ ਕਹਿਣਾ ਵੀ ਤਕੜੇ ਰਹੋ, ਜੇ ਉਹ ਤਕੜੇ ਹੋਣਗੇ ਅਸੀਂ ਫਿਰ ਵੱਧ ਤਕੜੇ ਹੋਵਾਂਗੇ। ਠੀਕ ਹੈ ਜੀ।
ਅੱਜ ਜਿਵੇਂ ਚਾਰ ਉਦਘਾਟਨ ਵਿਧਾਇਕ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਚਾਰ ਉਦਘਾਟਨ ਕੀਤੇ, ਉਹ ਕਿਹੜੇ ਕਿੰਨੀ ਕੁ ਲਾਗਤ ਦੇ ਕੰਮ ਹੈਗੇ ਟੋਟਲ?
ਲਾਗਤ ਤਕਰੀਬਨ ਮੰਨ ਕੇ ਚਲੋ 80 ਕੁ ਲੱਖ ਰੁਪਏ ਦੇ ਇਹ ਕੰਮ ਅੱਜ ਜੋ ਉਦਘਾਟਨ ਹੋਣੇ ਆ ਜੀ। ਇਸ ਤੋਂ ਇਲਾਵਾ ਕਾਫੀ ਸਾਡੇ ਕੋਲ 16-17 ਹੋਰ ਨੇ, ਉਹਦੇ ਵਰਕਆਊਟਰ ਕੱਟੇ ਹੋਏ ਨੇ, ਥੋੜਾ ਜਿਹਾ ਅਸੀਂ ਦੇਖ ਕੇ ਆਪਣੇ ਹਿਸਾਬ ਨਾਲ ਚੱਲ ਰਹੇ ਹਾਂ। ਤੇ ਅੱਜ ਇਸ ਤੋਂ ਬਾਅਦ ਇੱਕ ਧਰਮਸ਼ਾਲਾ ਦਾ ਜਿੱਥੇ ਉਦਘਾਟਨ ਕਰਨ ਜਾਣਾ ਗੋਬਿੰਦ ਨਗਰ, ਤੇ ਮੇਰਾ ਖਿਆਲ ਈਸ਼ਰ ਸਿੰਘ ਮਿਹਰਬਾਨ ਦੇ ਨਾਮ ਦੇ ਵੀ ਉੱਥੇ ਪੱਥਰ ਲੱਗੇ ਹੋਣੇ। ਔਰ ਮੇਰਾ ਖਿਆਲ ਕੋਈ ਐਸਾ ਨਗਰ ਕੌਂਸਲ ਦਾ ਪ੍ਰਧਾਨ ਨਹੀਂ, ਕੋਈ ਐਸਾ ਸਾਡੇ ਵਿਧਾਇਕ ਤੋਂ ਪਹਿਲਾਂ ਦਾ ਵਿਧਾਇਕ ਨਹੀਂ ਜਿਹੜਾ ਉੱਥੇ ਜਾ ਕੇ ਧਰਮਸ਼ਾਲਾ ਕਾਗਜ਼ਾਂ 'ਚ ਨਹੀਂ ਬਣਵਾ ਕੇ ਆਇਆ। ਬਾਕੀ ਹੁਣ ਮੈਂ ਤੁਹਾਨੂੰ ਬੇਨਤੀ ਕਰੂੰਗਾ ਤੁਸੀਂ ਇਸ ਗੋਬਿੰਦਗੜ੍ਹ ਨਗਰ ਜ਼ਰੂਰ ਜਾਣਾ ਔਰ ਇਹ ਜਵਾਬ ਦਾ, ਇਸ ਸਵਾਲ ਦਾ ਜਵਾਬ ਲੋਕ ਦੇਣਗੇ ਕਿ ਉਹ ਵੀ 25 ਤੋਂ 30 ਸਾਲ ਬਾਅਦ ਬਣਨੀ ਹੈ ਜੀ। ਸੋ ਇਸ ਤਰ੍ਹਾਂ ਦੇ ਕੰਮ ਜਦੋਂ ਲੋਕਾਂ ਦੇ ਕੰਮ ਲੋਕਾਂ ਦੇ ਕੰਮ ਹੋ ਰਹੇ ਆ, ਇਹ ਕੁਝ ਵਿਸ਼ੇਸ਼ ਲੋਕਾਂ ਦੇ ਨਹੀਂ ਕੰਮ ਹੋ ਰਹੇ ਕਿ ਉਹਦੀ ਕੋਈ ਫਲਾਣੇ ਬੰਦਾ ਤਕੜਾ ਜੀ ਉਹਦੀ ਗਲੀ ਬਣਾ ਦਿਓ। ਇਹ ਲੋਕਾਂ ਦੇ ਨਗਰ ਕੌਂਸਲ ਕੰਮ ਕਰ ਰਹੀ ਹੈ ਔਰ ਲੋਕਾਂ ਦੀ ਨਗਰ ਕੌਂਸਲ।
ਅੱਛਾ, ਉੱਥੇ ਉਦਘਾਟਨ ਕਰ ਗਏ ਪਹਿਲਾਂ, ਪਰ ਉਹ ਕੰਮ ਨਹੀਂ ਹੋਇਆ, ਬਣੇ ਨਹੀਂ।
ਤੁਸੀਂ ਜਾ ਕੇ ਲੋਕਾਂ ਨੂੰ ਪੁੱਛਿਓ ਜੀ ਵੀ ਅੱਜ ਤੱਕ ਜਿੰਨੇ ਪ੍ਰਧਾਨ, ਜਿੰਨੇ ਵਿਧਾਇਕ ਬਣੇ ਨੇ, ਕੀ ਉੱਥੇ ਕਿਸੇ ਨੇ ਇਹ ਕਿਹਾ ਵੀ ਮੈਂ ਇੱਕ ਤੁਹਾਡਾ ਕੰਮ ਨਹੀਂ ਹੋਊਗਾ? ਇਹ 25 ਸਾਲ ਬਾਅਦ ਧਰਮਸ਼ਾਲਾ ਬਣੀ ਹੈ, 25 ਸਾਲ ਬਾਅਦ।
ਹੁਣ ਉਦਘਾਟਨ ਤੋਂ ਬਾਅਦ ਕੰਮ ਜਦੇ ਸ਼ੁਰੂ ਹੋ ਜਾਊਗਾ, ਨਾਲ ਦੀ ਨਾਲ ਕਰਵਾ ਦਿੱਤਾ?
ਹਾਂਜੀ, ਬਿਲਕੁਲ। ਕੰਮ ਉਦਘਾਟਨ ਦਾ ਮਤਲਬ ਇਹ ਨਹੀਂ ਕਿ ਪੱਥਰ ਲਾ ਕੇ ਚੱਲ ਜਾਣਾ। ਇਹਨਾਂ ਨੂੰ ਪੈਸੇ ਰਿਲੀਜ਼ ਹੋ ਜਾਣੇ ਆ ਜੀ। ਇਹ ਅੱਜ ਕੱਲ ਥੋੜੀ ਜਿਹੀ ਤੁਹਾਨੂੰ ਪਤਾ ਗਰਮੀ ਕਰਕੇ ਮਤਲਬ ਜੋ ਇੱਕ ਟਾਈਮ ਪੀਰੀਅਡ ਬਾਉਂਡ ਆ ਤੇ ਇੱਕ ਦੋ ਦਿਨ ਚ ਕੰਮ ਸ਼ੁਰੂ ਹੋ ਜਾਣੇ ਆ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿਹੜੀ ਵਾਰਡ ਪੈਂਦੀ ਹੈ?
ਹਰਮੀਤ ਸਿੰਘ ਹੈ ਜੀ।
ਕਿਹੜੀ?
ਇਹ ਗੋਬਿੰਦ ਨਗਰ ਪੈਂਦਾ ਜੀ।
ਅੱਜ ਉਦਘਾਟਨ ਕਰਨ ਦੇ ਲਈ ਐਮਐਲਏ ਸਾਹਿਬ ਪਹੁੰਚੇ ਹੋਏ ਹੈਗੇ ਆ। ਕਿਸ ਚੀਜ਼ ਦਾ ਉਦਘਾਟਨ ਜਿਹੜਾ ਅੱਜ ਕੀਤਾ ਜਾ ਰਿਹਾ ਇੱਥੇ?
ਇਹ ਇੱਥੇ ਇਸ ਪਾਸੇ ਇੱਕ ਧਰਮਸ਼ਾਲਾ ਦੀ ਜਗ੍ਹਾ ਹੈ ਜੀ। ਇਹ ਇੱਧਰ ਕਮਰੇ ਬਣਨੇ ਆ ਇਸ ਸਾਈਡ ਤੇ ਆਂਗਣਵਾੜੀ ਵਾਸਤੇ ਬਣਨਾ ਹੈਗਾ ਤੇ ਉਰੇ ਸ਼ੈੱਡ ਵੀ ਪਾਉਣਾ।
ਪਹਿਲਾਂ ਵੀ ਕਈ ਵਾਰ ਇਸ ਜਗ੍ਹਾ ਤੇ ਕੋਈ ਉਦਘਾਟਨ ਹੋਇਆ ਜਾਂ ਪਹਿਲਾਂ ਨਹੀਂ, ਪਹਿਲਾਂ ਬਣਿਆ ਨਹੀਂ ਕੰਮ ਜਾਂ ਕਿਵੇਂ?
ਪਹਿਲਾਂ ਉਦਘਾਟਨ ਤਿੰਨ ਚਾਰ ਵਾਰੀ ਹੋਇਆ, ਪਰ ਆਇਆ ਕੋਈ ਨਹੀਂ ਮੁੜ ਕੇ।
ਉਦਘਾਟਨ ਕਿਹੜੀਆਂ ਸਰਕਾਰਾਂ ਦੇ ਸਮੇਂ ਹੋਇਆ, ਕੁਝ ਪਤਾ ਤੁਹਾਨੂੰ?
ਇਹ ਈਸਰ ਸਿੰਘ ਵੇਲੇ ਵੀ ਹੋਇਆ, ਅਕਾਲੀਆਂ ਵੇਲੇ ਵੀ ਹੋਇਆ, ਕਾਂਗਰਸ ਵੇਲੇ ਵੀ ਹੋਇਆ।
ਤੇ ਉਦੋਂ ਫਿਰ ਬਣਿਆ ਨਹੀਂ ਕਿਵੇਂ?
ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਇਕੱਲੇ ਉਦਘਾਟਨਾਂ 'ਚ ਹੀ ਰਹਿ ਗਿਆ?
ਬਸ ਇਕੱਲੇ ਉਦਘਾਟਨਾਂ ਚ ਰਹਿ ਗਿਆ।
ਹੁਣ ਉਮੀਦ ਹੈਗੀ ਹੈ ਇਸ ਵਾਰ ਕਿ ਕਿਵੇਂ?
ਹਾਂਜੀ, ਉਮੀਦ ਕੀ ਆ, ਮਟੀਰੀਅਲ ਆਇਆ ਪਿਆ, ਬਣਨ ਨੂੰ ਤਿਆਰ ਆ ਜੀ। ਬਣਨ ਨੂੰ ਤਿਆਰ ਆ ਜੀ, ਮਟੀਰੀਅਲ ਆ ਗਿਆ।
ਇਹਨੇ ਇੱਕ ਵਾਰੀ ਸਾਨੂੰ ਕਿਹਾ ਸੀ ਵੀ ਵੋਟਾਂ ਪਾਓ ਤੁਸੀਂ ਝਾੜੂ ਨੂੰ ਕਿ ਤੁਹਾਡੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰਾਂਗੇ, ਪਰ ਕੀਤੀ ਵੀ ਆ। ਆ ਪਹਿਲਾ ਚਾਂਸ ਆ ਸਾਡੇ ਤਾਂ ਦੇਖੋ ਵੀ ਇਹਨਾਂ ਨੇ ਇੰਨਾ ਕੁ ਕੰਮ ਲੱਗੇ ਕਰਨ, ਵਾਸਤੇ ਬਹੁਤ ਸ਼ੁਕਰ ਅਦਾ ਕਰਦੇ ਇਹਨਾਂ।
ਪਹਿਲਾਂ ਵੀ ਇਸ ਚੀਜ਼ ਦਾ ਉਦਘਾਟਨ ਹੋ ਚੁੱਕਿਆ ਜਿਹੜੀ ਇਹ ਅੱਜ ਉਦਘਾਟਨ ਕਰਨ ਆਈ ਹੈ?
ਹੋਇਆ, ਅਕਾਲੀਆਂ ਨੇ ਵੀ ਕਰਿਆ, ਕਾਂਗਰਸ ਨੇ ਵੀ ਕਰਿਆ, ਲੇਕਿਨ ਉਦਾਂ ਵੀ ਆਉਂਦੇ ਜਾਂਦੇ ਰਹਿੰਦੇ ਨੇ, ਪਰ ਕਦੇ ਆਹ ਕੰਮ ਨਹੀਂ ਕਰਿਆ ਵੀ ਸਾਡੇ ਰੇਤਾ ਬੱਜਰੀ ਨਹੀਂ ਕਦੇ ਕੋਈ।
ਹਾਂ, ਮਤਲਬ ਹੁਣ ਮਟੀਰੀਅਲ ਆ ਗਿਆ, ਹੁਣ ਆਸ ਹੈਗੀ ਹੈ ਕਿ ਕੰਮ ਹੋਊਗਾ?
ਆਸ ਨਹੀਂ ਜੀ, ਇਹ ਤਾਂ ਕੰਮ ਹੋ ਰਿਹਾ ਹੁਣ।
ਅੱਛਾ, ਹੁਣ ਸ਼ੁਰੂ ਹੋ
ਹੁਣ ਆਸ ਥੋੜੀ, ਇਹ ਆਸ ਤਾਂ ਉਹ ਹੁੰਦੀ ਵੀ ਜਿਹੜੇ ਆ ਕੇ ਵਾਪਸ ਮੁੜ ਗਏ। ਹੁਣ ਮਿੱਟੀ ਆਈ ਆ, ਰੇਤਾ ਆਈ ਪਈ ਆ, ਆਪਣੇ ਇੱਟ ਆਈ ਪਈ ਆ, ਮਿਸਤਰੀ ਲੱਗਿਆ, ਪਰ ਐਦੂ ਉੱਪਰ ਹੋਰ ਕੀ ਆ?
ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਜਗ੍ਹਾ ਐਵੇਂ ਹੀ ਪਈ ਸੀਗੀ ਵੀ ਕੰਮ ਨਹੀਂ ਹੋ ਰਿਹਾ?
ਦੇਖੋ, ਮੈਨੂੰ ਤਾਂ 20 ਸਾਲ ਹੋ ਗਏ ਇੱਥੇ, 22 ਸਾਲ ਰਹਿੰਦੀ ਨੂੰ। ਮੈਂ ਤਾਂ ਇਸ ਤੇ ਇੱਦਾਂ ਦੇਖਦੇ, ਪਹਿਲਾਂ ਤਾਂ ਟੋਆ ਸੀਗਾ, ਚਲੋ ਇਦਾਂ ਹੀ ਕਰ ਕਤਰ ਕੇ ਕਿਸੇ ਨਾ ਕਿਸੇ ਪਾਰਟੀ ਨੇ ਸਾਨੂੰ ਇੱਟਾਂ ਵੀ ਲਵਾ ਕੇ ਦਿੱਤੀਆਂ ਨੇ, ਕਿਸੇ ਨਾ ਕਿਸੇ ਪਾਰਟੀ ਨੇ ਕੰਧਾਂ ਕਰ ਦਿੱਤੀਆਂ, ਪਰ ਅਸੀਂ ਸ਼ੈੱਡ ਨੂੰ ਬਹੁਤ ਟਾਈਮ ਦੇ ਤਰਲੇ ਲੈਂਦੇ ਸੀ ਕਿ ਉਹ ਸਾਡੇ ਕੋਈ 100 ਵਿਆਹ ਮੰਗਣਾ, ਕੋਈ ਮਰਗ ਦਾ ਕੰਮ ਆ, ਪਰ ਨਹੀਂ ਸੀ ਕੋਈ ਆਉਂਦਾ। ਪਹਿਲੀ ਤਾਂ ਗੱਲ ਕੋਈ ਖਬਰ ਵੀ ਨਹੀਂ ਸੀ ਲੈਣ ਆਉਂਦਾ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਨਗਰ ਕੌਂਸਲ ਪ੍ਰਧਾਨ ਉਹਨਾਂ ਦੇ ਨਾਲ ਵੀ, ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰ ਉਹਨਾਂ ਦੇ ਨਾਲ। ਉਸ ਤੋਂ ਬਾਅਦ ਅਸੀਂ ਵਾਰਡ ਦੇ ਜਿਹੜੇ ਲੋਕ ਸੀਗੇ ਜਿਹੜੇ ਪਰੇਸ਼ਾਨ ਚੱਲੇ ਆ ਰਹੇ, ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਉਦਘਾਟਨ ਤਾਂ ਜ਼ਰੂਰ ਹੋ ਚੁੱਕੇ ਆ ਪਰ ਕੰਮ ਨਹੀਂ ਸੀ ਕੀਤਾ ਜਾ ਰਿਹਾ ਸਾਡੀ ਵਾਰਡ ਦੇ ਵਿੱਚ। ਪਰ ਹੁਣ ਸਾਨੂੰ ਆਸ ਨਹੀਂ, ਪੂਰੀ ਉਮੀਦ ਹੈ ਕਿਉਂਕਿ ਕੰਮ ਸ਼ੁਰੂ ਹੋ ਗਿਆ ਹੋਇਆ, ਮਟੀਰੀਅਲ ਜਿਹੜਾ ਉਹ ਆ ਚੁੱਕਿਆ ਹੈ। ਲੰਬੇ ਸਮੇਂ ਤੋਂ ਸਾਡੀਆਂ ਇਹ ਮੰਗਾਂ ਸੀਗੀਆਂ ਜਿਹੜੀਆਂ ਹੁਣ ਪੂਰੀਆਂ ਹੋਈਆਂ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।